ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ। ਅੱਜ 13 ਜੂਨ ਦਿਨ ਵੀਰਵਾਰ ਨੂੰ ਕਿਹੜੇ ਮਸਲੇ ਨੇ, ਕਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਅਮਰੀਕਾ ਦਾ ਯੁਕਰੇਨ ਦੇ ਨਾਲ 10 ਸਾਲ ਦਾ ਇੱਕ ਸਮਝੌਤਾ ਹੋਇਆ ਵੀ ਇਹ ਉਹਨਾਂ ਨੂੰ ਮਦਦ ਦਊਗਾ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜੀ ਗੱਲਬਾਤ, ਪਾਸਪੋਰਟ ਅਮਰੀਕਾ ਦੇ ਵਿੱਚ ਹੁਣ ਆਨਲਾਈਨ ਰੀਨਿਊ ਹੋ ਸਕਦੇ ਆ, ਇਹਦੇ ਬਾਰੇ ਅਪਡੇਟ ਦਵਾਂਗੇ। ਤੀਜੀ ਗੱਲਬਾਤ, ਫੈਡਰਲ ਰਿਜ਼ਰਵ ਦਾ ਜਿਹੜਾ ਫੈਸਲਾ ਕੱਲ੍ਹ ਆਇਆ ਸੀ ਕਿ ਉਹਨਾਂ ਨੇ ਇੰਟਰਸਟ ਰੇਟ ਓਨੇ ਹੀ ਰੱਖੇ ਆ, ਉਹਦੇ ਉੱਤੇ ਕਿ ਹੁਣ ਕੀ ਗੱਲਬਾਤ, ਇਹਦੇ ਨਾਲ ਕੀ ਅੱਗੇ ਅਸਰ ਪਊਗਾ। ਤੇ ਇੱਕ ਗੱਲਬਾਤ ਕਰਨੀ ਹੈ ਕਿ ਕੀ ਡੋਨਲਡ ਟਰੰਪ ਜੇਲ੍ਹ ਜਾਣਗੇ? ਜਿਹੜੇ ਕਾਨੂੰਨੀ ਮਾਹਰ ਨੇ ਇਸ ਗੱਲ ਦੇ ਉੱਤੇ ਡਿਵਾਈਡਡ ਨੇ, ਦੋ ਧਿਰਾਂ 'ਚ ਵੰਡੇ ਨੇ, ਕੁਝ ਕਹਿੰਦੇ ਜਾਣਗੇ, ਕੁਝ ਕਹਿੰਦੇ ਨਹੀਂ ਜਾਣਗੇ। ਤੇ ਆਖਰ ਦੇ ਵਿੱਚ ਜਿਹੜੀ ਸਾਊਥ ਬੈਪਟਿਸਟ ਕਨਵੈਨਸ਼ਨ ਹੋਈ ਆ, ਉਹਦੇ ਵਿੱਚ IVF ਦਾ ਵਿਰੋਧ ਹੋਇਆ, ਇਹ ਖਬਰ ਤੁਹਾਡੇ ਨਾਲ ਆਪਾਂ ਸਾਂਝੀ ਕਰਨੀ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਤੇ ਯੁਕਰੇਨ ਬਾਰੇ। ਅਮਰੀਕਾ ਯੁਕਰੇਨ ਨੂੰ ਮਦਦ ਦੇ ਰਿਹਾ, ਆਪਾਂ ਸਾਰੇ ਜਾਣਦੇ ਹਾਂ। ਲੰਬੇ ਸਮੇਂ ਤੋਂ ਯੁੱਧ ਯੁਕਰੇਨ ਦਾ ਰੂਸ ਦੇ ਨਾਲ ਚੱਲ ਰਿਹਾ। ਇਹ ਚੱਲ ਅਮਰੀਕਾ ਦੇ ਆਸਰੇ ਰਿਹਾ। ਇੱਕ ਗੱਲ ਇਹ ਵੀ ਸਪਸ਼ਟ ਆ ਕਿ ਅਮਰੀਕਾ ਦੇ ਵਿੱਚ ਇੱਕ ਧਿਰ ਇਹ ਮਦਦ ਨਹੀਂ ਕਰਨਾ ਚਾਹੁੰਦੀ, ਜਾਂ ਇਦਾਂ ਕਹਿ ਲਓ ਵੀ ਜਿਹੜੀ ਟਰੰਪ ਦਾ ਖੇਮਾ ਆ ਜਾਂ ਜਿਹੜੇ ਰਿਪਬਲਿਕਨ ਨੇ ਕੁਛ, ਉਹ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਟੈਕਸ ਪੇਅਰ ਦਾ ਪੈਸਾ ਆ ਉਹਨੂੰ ਦੂਜੇ ਦੇਸ਼ਾਂ ਦੀ ਸੁਰੱਖਿਆ ਦੇ ਉੱਤੇ ਭੰਗ ਦੇ ਭਾੜੇ ਸਿੱਟਿਆ ਜਾਵੇ। ਉਹ ਚਾਹੁੰਦੇ ਆ ਕਿ ਅਸੀਂ ਇਹ ਪੈਸਾ ਆਪਣੇ ਦੇਸ਼ ਦੀ ਡਿਵੈਲਪਮੈਂਟ ਦੇ ਉੱਤੇ ਲਾਈਏ। ਕਿਤੇ ਨਾ ਕਿਤੇ ਵਿਰੋਧ ਹੈਗਾ। ਜਿਹੜੇ ਡੈਮੋਕਰੈਟਸ ਨੇ ਜਾਂ ਜੋ ਬਾਈਡਨ ਨੇ, ਇਹ ਚਾਹੁੰਦੇ ਆ ਕਿ ਅਸੀਂ ਇਹ ਮਦਦ ਲੰਬਾ ਸਮਾਂ ਜਾਰੀ ਰੱਖੀਏ। ਇਸ ਗੱਲ ਨੂੰ ਦੇਖਦਿਆਂ ਇਹਨਾਂ ਨੇ ਇੱਕ 10 ਸਾਲ ਦਾ ਸਿਕਿਉਰਿਟੀ ਐਗਰੀਮੈਂਟ ਕੀਤਾ ਉਹਨਾਂ ਦੇ ਨਾਲ। ਉਹ ਸਿਕਿਉਰਿਟੀ ਐਗਰੀਮੈਂਟ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਤੇ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਜਿਹੜੇ ਆ, ਉਹ 10 ਸਾਲ ਦਾ ਇੱਕ ਸਿਕਿਉਰਿਟੀ ਐਗਰੀਮੈਂਟ ਸਾਈਨ ਕਰਨਗੇ, ਜਿਹਦੇ ਵਿੱਚ ਯੂਕਰੇਨ ਨੂੰ ਮਿਲਟਰੀ ਅਸਿਸਟੈਂਸ ਦਿੱਤੀ ਜਾਊਗੀ, ਉਹਨਾਂ ਨੂੰ ਫੌਜੀ ਸਹਾਇਤਾ ਦਿੱਤੀ ਜਾਊਗੀ। ਹੁਣ ਇਹ ਜਿਹੜੀ ਕਮਿਟਮੈਂਟ ਆ, ਇਹ ਇਸ ਵੇਲੇ ਦੀ ਐਡਮਿਨਿਸਟ੍ਰੇਸ਼ਨ ਤੋਂ ਬਾਅਦ ਵੀ ਰਹੂਗੀ। ਡੀਲ ਦਾ ਮਤਲਬ ਕੀ ਆ ਕਿ ਜਿਹੜੀ ਅਮਰੀਕਾ ਦੀ ਸਪੋਰਟ ਆ ਯੂਕਰੇਨ ਨੂੰ, ਉਹ ਲਗਾਤਾਰ ਜਾਰੀ ਰਹੇ, ਭਾਵੇਂ ਟਰੰਪ ਰਾਸ਼ਟਰਪਤੀ ਬਣ ਜਾਣ। ਡਰ ਤੇ ਇਹੀ ਆ ਵੀ ਨਵੰਬਰ ਦੇ ਵਿੱਚ ਜੇ ਡੋਨਲਡ ਟਰੰਪ ਰਾਸ਼ਟਰਪਤੀ ਬਣ ਗਏ ਤਾਂ ਫਿਰ ਇਹਨਾਂ ਨੇ ਜਿੱਦਾਂ ਪਹਿਲਾਂ ਫੈਸਲਾ ਕੀਤਾ ਸੀ ਜਾਂ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਸੀ ਵੀ ਜਿੱਦਣ ਮੈਂ ਰਾਸ਼ਟਰਪਤੀ ਬਣ ਗਿਆ, ਮੈਂ 24 ਘੰਟਿਆਂ ਦੇ ਵਿੱਚ ਵਿੱਚ ਬੰਦ ਕਰਾ ਸਕਦਾ ਇਹ ਲੜਾਈ ਨੂੰ, ਵੀ ਇੱਕ ਫੋਨ ਮੈਂ ਇਹਨੂੰ ਵਲਾਦੀਮੀਰ ਜ਼ੈਲੈਂਸਕੀ ਨੂੰ ਕਰਨਾ, ਇੱਕ ਵਲਾਦੀਮੀਰ ਪੁਤਿਨ ਨੂੰ ਕਰਨਾ ਤੇ ਲੜਾਈ 24 ਘੰਟਿਆਂ ਦੇ ਵਿੱਚ ਰੁਕ ਜਾਣੀ ਹੈ। ਮਤਲਬ ਇਹ ਆ, ਜਾਂ ਦੂਜੇ ਪਾਸੇ ਟਰੰਪ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਅਸੀਂ ਜਿਹੜਾ ਪੈਸਾ ਆ, ਚਾਹੇ ਨੈਟੋ ਆ, ਉਹਨਾਂ ਦੇ ਵਿੱਚ ਜਾਂ ਤੇ ਸਾਰੇ ਦੇਸ਼ ਜਿਹੜੇ ਆਪਣੇ ਬਜਟ ਦਾ 2% ਆਪਣੇ ਡਿਫੈਂਸ ਦੇ ਉੱਤੇ ਲਾਉਣ, ਜੇ ਨਹੀਂ ਲਾਉਂਦੇ ਤਾਂ ਅਸੀਂ ਇਹਨਾਂ ਦੀ ਮਦਦ ਨਹੀਂ ਕਰਨੀ। ਸੋ ਮਤਲਬ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਡਰ ਆ ਇਹ ਕਿ ਜੇ ਟਰੰਪ ਇਲੈਕਟ ਹੋ ਗਏ ਤੇ ਇਹ ਯੂਕਰੇਨ ਦੀ ਏਡ ਬੰਦ ਕਰ ਸਕਦੇ। ਸੋ ਉਹਦੇ ਮੱਦੇਨਜ਼ਰ ਜਿਹੜਾ ਇਹ 10 ਸਾਲ ਦਾ ਸਮਝੌਤਾ ਸਾਈਨ ਕਰਨ ਦਾ ਯਤਨ ਕੀਤਾ ਜਾ ਰਿਹਾ, ਜਿਹੜਾ ਇੱਕ ਲੰਬੇ ਸਮੇਂ ਦੀ ਮਿਲਟਰੀ ਸਪੋਰਟ ਦਾ ਇੱਕ ਫਰੇਮਵਰਕ ਆ, ਜਿਹਦੇ ਵਿੱਚ ਵੈਪਨ ਜਾਂ ਟੈਕਨੀਕਸ ਉਹ ਸਾਰਾ ਕੁਝ ਦਿੱਤਾ ਜਾਊਗਾ। ਹੁਣ ਦੂਜੀ ਗੱਲ ਇਹਦੇ ਵਿੱਚ ਇਹ ਆ ਕਿ ਇਹ ਐਗਰੀਮੈਂਟ ਹੋਊਗਾ ਪਰ ਟ੍ਰੀਟੀ ਨਹੀਂ।
ਤੇ ਜਿਹੜਾ ਐਗਰੀਮੈਂਟ ਆ, ਇਹਨੂੰ ਕੋਈ ਵੀ ਭਵਿੱਖ ਦਾ ਰਾਸ਼ਟਰਪਤੀ ਵਿਦਡਰਾ ਕਰ ਸਕਦਾ, ਇਹ ਤੋਂ ਪਿੱਛੇ ਆ ਸਕਦਾ ਆ। ਦੂਜਾ, ਡੀਲ ਦੇ ਵਿੱਚ ਜਿਹੜੀ ਯੁਕਰੇਨ ਨੂੰ ਨੈਟੋ ਜੁਆਇਨ ਕਰਨ ਲਈ ਨਹੀਂ ਕਿਹਾ ਜਾਊਗਾ। ਰੂਸ ਤੇ ਯੁਕਰੇਨ ਦਾ ਬੇਸਿਕਲੀ ਰੌਲਾ ਕੀ ਆ? ਰੂਸ ਯੁਕਰੇਨ ਨੂੰ ਇਹ ਕਹਿ ਰਿਹਾ ਕਿ ਤੁਸੀਂ ਨੈਟੋ ਦਾ ਮੈਂਬਰ ਨਾ ਬਣੋ ਜਾਂ ਨੈਟੋ ਦੇ ਨਾਲ ਆਪਣੀ ਭਾਈਵਾਲੀ ਨਾ ਰੱਖੋ, ਤੇ ਜਿਹੜੇ ਬਾਕੀ ਨੈਟੋ ਦੇ ਮੈਂਬਰਸ ਨੇ, ਇਹ ਸਮੇਤ ਅਮਰੀਕਾ, ਇਹ ਚਾਹੁੰਦੇ ਆ ਕਿ ਅਸੀਂ ਆਪਣੇ ਵੱਡੇ ਦੁਸ਼ਮਣ ਰੂਸ ਦੇ ਮੁੱਢ ਜਾ ਕੇ ਆਪਣੇ ਇੱਕ ਮੈਂਬਰ ਨੂੰ ਬਣਾਈਏ, ਤੇ ਕਿਉਂਕਿ ਰੂਸ ਦਾ ਯੁਕਰੇਨ ਦੇ ਨਾਲ ਸਭ ਤੋਂ ਲੰਬਾ ਬਾਰਡਰ ਲੱਗਦਾ, ਵੀ ਉਹਦੇ ਨਾਲ ਨਾਲ ਆਪਣੀਆਂ ਫੌਜਾਂ ਲਾ ਦਈਏ। ਇਹੀ ਦੋਸ਼ ਰੂਸ ਲਾਉਂਦਾ ਆ। ਇਸ ਐਗਰੀਮੈਂਟ ਦੇ ਵਿੱਚ ਇਹ ਕਿਹਾ ਗਿਆ ਕਿ ਅਮਰੀਕਾ ਉਹਨਾਂ ਨੂੰ ਨੈਟੋ ਦਾ ਮੈਂਬਰ ਬਣਨ ਲਈ ਨਹੀਂ ਕਹੂਗਾ। ਦੂਜਾ ਇਹ ਆ ਕਿ ਅਸਲ ਦੇ ਵਿੱਚ ਅਮਰੀਕਾ ਦਾ ਮਕਸਦ ਇਹ ਆ ਕਿ ਯੁਕਰੇਨ ਦੀ ਜਿਹੜੀ ਸੁਰੱਖਿਆ ਹੈਗੀ, ਉਹਨੂੰ ਡਿਫੈਂਸ ਨੂੰ ਉਹਦੇ ਨੂੰ ਮਜ਼ਬੂਤ ਕੀਤਾ ਜਾਵੇ ਰੂਸ ਤੋਂ। ਹੁਣ ਇਹਦੇ ਨਾਲ ਜੇ ਟਰੰਪ ਆ ਜਾਂਦੇ ਆ, ਕਿਉਂਕਿ ਟਰੰਪ ਜਦੋਂ ਅਮਰੀਕਾ ਦੇ ਵਿੱਚ ਇਸ ਵੇਲੇ ਅਸੀਂ ਦੇਖਦੇ ਹਾਂ ਵੀ ਵੋਟਾਂ ਦੇ ਵਿੱਚ ਕੌਣ ਅੱਗੇ, ਹਾਲਾਂਕਿ ਫੈਸਲਾ ਨਵੰਬਰ ਦੇ ਵਿੱਚ ਵੋਟਰਾਂ ਨੇ ਕਰਨਾ, ਪਰ ਕੁਝ ਪੋਲਸ ਦੱਸਦੀਆਂ ਕਿ ਟਰੰਪ ਦਾ ਹੱਥ ਥੋੜਾ ਜਿਹਾ ਉੱਤੇ ਆ ਤੇ ਭਵਿੱਖ ਇਹਦੇ ਪਾਸੇ ਨੂੰ ਜਾ ਸਕਦਾ। ਤੇ ਜੇ ਡੋਨਾਲਡ ਟਰੰਪ ਦੇ ਹੱਕ ਦੇ ਵਿੱਚ ਇਹ ਗੱਲਬਾਤ ਚਲੇ ਜਾਂਦੀ ਆ, ਤਾਂ ਇਸ ਸਮਝੌਤਾ ਜਿਹੜਾ ਇਹਨਾਂ ਨੇ ਕਰਨਾ 10 ਸਾਲ ਦਾ, ਇਹਦਾ ਭਵਿੱਖ ਅਨਿਸ਼ਚਿਤਤਾ ਵੱਲੋਂ ਚਲੇ ਜਾਊਗਾ, ਅਨਸਰਟਨ ਹੋ ਜਾਊਗਾ, ਪਤਾ ਨਹੀਂ ਲੱਗੂਗਾ ਕਿ ਕੀ ਹੋਣਾ। ਨੈਗੋਸ਼ੀਏਸ਼ਨ ਜਿਹੜੀ ਆ ਅਗਸਤ ਦੇ ਵਿੱਚ ਪਿਛਲੇ ਸਾਲ ਸਟਾਰਟ ਹੋਈ ਸੀ, ਪਰ ਇਹਨੂੰ ਡਿਲੇ ਕਰ ਦਿੱਤਾ ਸੀ ਜਿਹੜੇ ਕੰਗਰੈਸ਼ਨਲ ਇਸ਼ੂ ਕਰਕੇ ਜਾਂ ਜਿਹੜੀ ਸ਼ਾਰਟ ਟਰਮ ਮਿਲਟਰੀ ਏਡ ਦੇ ਨਾਲ। ਗੱਲਬਾਤ ਲੰਬੇ ਸਮੇਂ ਤੋਂ ਚੱਲੀ ਆਉਂਦੀ, ਪਰ ਇਹਨੂੰ ਰੋਕ ਦਿੱਤਾ ਗਿਆ ਸੀ। ਹੁਣ ਇਹਨੂੰ ਵੱਡੇ ਰੂਪ ਦੇ ਵਿੱਚ ਅੱਗੇ ਲਿਆਂਦਾ ਜਾ ਰਿਹਾ। ਹੁਣ ਦੂਜੀ ਗੱਲ ਇਹ ਆ ਕਿ ਜਿਹੜੀ ਦੂਜੇ ਦੇਸ਼ ਨੇ, ਜਿਹਨਾਂ ਦੇ ਵਿੱਚ ਬ੍ਰਿਟਨ ਆ, ਫਰਾਂਸ ਆ, ਜਰਮਨੀ ਆ, ਇਟਲੀ ਆ, ਉਹਨਾਂ ਦੇ ਲਗਭਗ ਇਦਾਂ ਦੇ ਜਿਹੜੇ ਐਗਰੀਮੈਂਟ ਨੇ ਯੂਕਰੇਨ ਦੇ ਨਾਲ ਨੇ, ਜਾਂ ਦੂਜੀਆਂ ਕੰਟਰੀਜ਼ ਦੀ ਵੀ ਇਹਦੇ ਵਿੱਚ ਸਪੋਰਟ ਆ। ਜਿਹੜੀ ਕੰਸਲਟੇਸ਼ਨ ਤੇ ਕੋਆਪਰੇਸ਼ਨ ਆ, ਜਿਹੜਾ ਅਮਰੀਕਾ ਆ, ਇਹ ਕੰਸਲਟ ਕਰੂਗਾ ਯੂਕਰੇਨ ਦੇ ਨਾਲ 24 ਘੰਟਿਆਂ ਦੇ ਵਿੱਚ ਵਿੱਚ ਜੇ ਉਹਦੇ ਤੇ ਅਟੈਕ ਹੁੰਦਾ ਆ, ਤੇ ਉਹ ਟ੍ਰੇਨਿੰਗ, ਇੰਟੈਲੀਜੈਂਸ ਸ਼ੇਅਰਿੰਗ, ਸਾਰਾ ਕੁਝ ਯੂਕਰੇਨ ਦੇ ਨਾਲ ਜਿਹੜੇ ਲੌਂਗ ਟਰਮ ਇੱਕ ਡਿਫੈਂਸ ਕੈਪੇਬਿਲਿਟੀਜ਼ ਆ, ਉਹਨੂੰ ਜਾਰੀ ਰੱਖਣ ਦੇ ਲਈ ਆਪਣੇ ਯਤਨ ਜਿਹੜੇ ਆ ਉਹ ਜਾਰੀ ਰੱਖੂਗਾ। ਇਹ ਇੱਕ ਵੱਡੀ ਅਪਡੇਟ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮਝੌਤਾ ਜਿਹੜਾ ਸਿਰੇ ਚੜ੍ਹ ਜੇ ਤੇ ਇਹਦੇ ਨਾਲ 10 ਸਾਲ ਦਾ ਸਿਕਿਉਰਿਟੀ ਐਗਰੀਮੈਂਟ ਜਿਹੜਾ ਵਾਸ਼ਿੰਗਟਨ ਕਮਿਟ ਕਰੂਗਾ ਇਹਨਾਂ ਦੇ ਨਾਲ, ਯੂਕਰੇਨ ਦੇ ਨਾਲ, ਕਿ ਰੂਸ ਦੇ ਨਾਲ ਲੜਾਈ ਦੇ ਵਿੱਚ ਇਹਨਾਂ ਦੀ ਲਗਾਤਾਰ ਮਦਦ ਕਰੂਗਾ। ਵੱਡੀ ਗੱਲ ਆ ਇਹ, ਇੱਕ ਵੱਡਾ ਸਟੈਪ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਅਸਰ ਜਿਹੜੀ ਪੂਰੀ ਜੀਓਪੋਲੀਟੀਕਲ ਸਿਚੁਏਸ਼ਨ ਆ, ਇਹਦੇ ਉੱਤੇ ਡੈਫੀਨਿਟਲੀ ਪਊਗਾ ਤੇ ਪੂਰੀ ਦੁਨੀਆ ਦੇ ਉੱਤੇ ਇਹਦਾ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਭਾਵ ਹੁੰਦਾ। ਜੇ ਇਹ 10 ਸਾਲ ਦਾ ਹੋ ਜਾਂਦਾ ਇਹਦੇ ਨਾਲ ਵੀ, ਤੇ ਜੇ ਡੋਨਲਡ ਟਰੰਪ ਆ ਜਾਂਦੇ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਚੈਲੰਜ ਹੋ ਜਾਂਦਾ, ਤਾਂ ਉਹਦੇ ਨਾਲ ਵੀ ਪ੍ਰਭਾਵ ਪੈਣਾ ਦੋਵਾਂ ਹਾਲਤਾਂ ਦੇ ਵਿੱਚ ਲਾਜ਼ਮੀ ਹੈ। ਅਗਲੀ ਗੱਲ ਬਾਤ ਦੋਸਤੋ, ਅਮਰੀਕਾ ਦੇ ਵਿੱਚ ਜਿਹੜੇ ਪਾਸਪੋਰਟ ਨੇ ਆਨਲਾਈਨ ਉਹ ਸ਼ੁਰੂ ਹੋ ਗਏ ਆ, ਦੁਬਾਰਾ ਸ਼ੁਰੂ ਹੋ ਗਿਆ। ਜਿਹੜਾ ਸਟੇਟ ਡਿਪਾਰਟਮੈਂਟ ਆ, ਇਹਨਾਂ ਨੇ ਕੱਲ ਬੁੱਧਵਾਰ ਨੂੰ ਦੱਸਿਆ ਹੈ ਕਿ ਆਨਲਾਈਨ ਪਾਸਪੋਰਟ ਰੀਨਿਊਅਲ ਪੋਰਟਲ ਜਿਹੜਾ ਉਹ ਵਾਪਸ ਆ ਗਿਆ, ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਆਨਲਾਈਨ ਆਪਣੇ ਪਾਸਪੋਰਟ ਰਿਨਿਊ ਕਰਾ ਸਕਦੇ ਆ। ਇੱਕ ਟਰਾਇਲ ਸਰਵਿਸ ਜਿਹੜੀ ਅਵੇਲੇਬਲ ਨਹੀਂ ਸੀਗੀ, ਲਗਭਗ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਇਹ ਨਹੀਂ ਸੀਗੀ, ਹੁਣ ਵਾਪਸ ਆ ਗਈ ਹੈ ਇਹ। ਪਰ ਦੂਜੀ ਗੱਲ ਇਹ ਆ ਵੀ ਸਾਰੇ ਪਾਸਪੋਰਟ ਇੱਥੇ ਰੀਨਿਊ ਨਹੀਂ ਹੋ ਸਕਣਗੇ, ਸਾਰਾ ਕੁਝ ਆਨਲਾਈਨ ਨਹੀਂ ਹੋ ਸਕਦਾ, ਕੁਝ ਹੱਦ ਤੱਕ ਤੇ ਕਾਫੀ ਹੱਦ ਤੱਕ ਹੀ ਕੁਝ ਹੁੰਦਾ ਰਹੂਗਾ। ਅਵੇਲੇਬਲ ਨੇ ਜਿਹੜੇ ਲਿਮਟਿਡ ਨੰਬਰ ਆਫ ਟਰੈਵਲਰਸ ਦੇ ਲਈ, ਜਿਹੜੇ ਕੁਝ ਖਾਸ ਰਿਕੁਆਇਰਮੈਂਟ ਨੂੰ ਮੀਟ ਕਰਦੇ ਆ, ਜਿਹੜੇ ਬੀਟਾ ਪ੍ਰੋਗਰਾਮ ਦਾ ਪਾਰਟ ਆ ਤੇ ਜਿਹੜੇ ਸਟ੍ਰੀਮਲਾਈਨ ਕਰਨਾ ਚਾਹੁੰਦੇ ਆ ਕੁਝ ਰਿਕੁਆਇਰਮੈਂਟਸ ਨੂੰ, ਉਹ ਇਹਦੇ ਵਿੱਚ ਜਿਹੜੇ ਸ਼ਾਮਲ ਕੀਤੇ ਜਾਣਗੇ। ਖਾਸ ਤੌਰ ਤੇ ਜਿਹੜਾ ਰੀਨਿਊਅਲ ਪ੍ਰੋਸੈਸ ਆ, ਅਮਰੀਕਨ ਇਸ ਪ੍ਰੋਗਰਾਮ ਜਿਹੜਾ ਉਹਨਾਂ ਦੇ ਲਈ ਅਵੇਲੇਬਲ ਆ ਜੇ ਉਹ ਸਿਰਫ ਰੂਟੀਨ ਵਾਲੇ ਰੀਨਿਊਅਲ ਕਰਾਉਣਾ ਚਾਹੁੰਦੇ ਆ, ਨਾ ਕਿ ਕੋਈ ਤੇਜ਼ੀ ਵਾਲਾ, ਜਾਂ ਜੇ ਉਹ ਚਾਹੁੰਦੇ ਆ ਕਿ ਜਿਹੜੀ ਐਕਸਪੀਡਾਈਟ ਕੀਤਾ ਜਾਵੇ ਪ੍ਰੋਸੈਸ, ਉਹ ਨਹੀਂ ਹੋ ਸਕਦਾ। ਜਿਹੜੀ ਰੂਟੀਨ ਰੀਨਿਊਅਲ ਆ, ਰੂਟੀਨ ਦੇ ਵਿੱਚ ਨਵਿਆਉਣਾ ਪਾਸਪੋਰਟ ਨੂੰ, ਉਹ ਹੀ ਕੀਤਾ ਜਾ ਸਕਦਾ। ਹੁਣ ਹਰ ਦਿਨ ਜਿਹੜਾ 1 ਵਜੇ, 1 PM, ਦੁਪਹਿਰ ਦੇ 1 ਵਜੇ ਈਸਟਰਨ ਟਾਈਮ, ਸਟੇਟ ਡਿਪਾਰਟਮੈਂਟ ਕੁਝ ਲਿਮਟਿਡ ਨੰਬਰ ਦੀਆਂ ਐਪਲੀਕੇਸ਼ਨਸ ਲਊਗਾ ਤੇ ਹੌਲੀ ਹੌਲੀ ਇਹਦੀ ਕਪੈਸਿਟੀ ਨੂੰ ਉਹ ਡੇਲੀ ਵਧਾਉਂਦਾ ਜਾਊਗਾ। ਇੱਕ ਵਾਰੀ ਜਿਹੜਾ ਪੋਰਟਲ ਆ ਆਪਣੇ ਥ੍ਰੈਸ਼ਹੋਲਡ ਦੇ ਉੱਤੇ ਪਹੁੰਚ ਗਿਆ ਤੇ ਇਹ ਜਦੋਂ ਤੱਕ ਫਿਰ ਜਦੋਂ ਇਹ ਜਿੰਨੀਆਂ ਇਹਨਾਂ ਨੂੰ ਚਾਹੀਦੀਆਂ ਉਨੀਆਂ ਆ ਗਈਆਂ, ਫਿਰ ਅਗਲੇ ਦਿਨ ਜਿਹੜੀਆਂ ਤੁਹਾਨੂੰ ਉਹ ਕਰਨੀਆਂ ਪੈਣਗੀਆਂ। ਜਿਹੜੇ ਸੀਨੀਅਰ ਸਟੇਟ ਡਿਪਾਰਟਮੈਂਟ ਦੇ ਅਫੀਸ਼ੀਅਲਸ ਆ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਆਨਲਾਈਨ ਅਪਲਾਈ ਕਰਨ ਦਾ ਕੋਈ ਗਰੰਟੀ ਨਹੀਂ ਵੀ ਪ੍ਰੋਸੈਸ ਤੁਹਾਡਾ ਫਾਸਟ ਹੋ ਜਾਊਗਾ ਜਾਂ ਤੇਜ਼ ਹੋ ਜਾਊਗਾ ਜਾਂ ਕੋਈ ਹੋਰ ਗੱਲਬਾਤ ਹੋ ਜਾਊਗੀ, ਪਰ ਇਹਦੇ ਨਾਲ ਹੋਊਗਾ ਕੀ ਕਿ ਜਿਹੜਾ ਤੁਹਾਡਾ ਮੇਲ 'ਚ ਟਾਈਮ ਲੱਗਣਾ, ਜਿਹੜੀ ਡਾਕ ਪਾਉਣੀ ਆ, ਉਹਦੇ ਵਿੱਚ ਜਿਹੜਾ ਉਹ ਟਾਈਮ ਆ, ਉਹਦੇ ਵਿੱਚ ਫਰਕ ਜ਼ਰੂਰ ਪੈ ਜਾਊਗਾ। ਇਹਦੇ ਲਈ ਐਲੀਜੀਬਲ ਹੋਣ ਦੇ ਲਈ ਹੁਣ ਤੁਹਾਨੂੰ ਆਨਲਾਈਨ ਸਿਸਟਮ ਦੇ ਲਈ ਆਬਵੀਅਸ ਆ ਤੁਸੀਂ ਅਮਰੀਕਨ ਸਿਟੀਜ਼ਨ ਚਾਹੀਦੇ ਆ ਤੇ 25 ਸਾਲਾਂ ਤੋਂ ਜ਼ਿਆਦਾ ਤੁਹਾਡੀ ਉਮਰ ਹੋਣੀ ਚਾਹੀਦੀ ਆ ਤੇ ਤੁਹਾਡੇ ਕੋਲ ਪਹਿਲਾਂ ਹੀ ਪਾਸਪੋਰਟ ਹੋਣਾ ਚਾਹੀਦਾ 10 ਸਾਲ ਦੀ ਵੈਲਿਡਿਟੀ ਵਾਲਾ। ਦੂਜੀਆਂ ਜਿਹੜੀਆਂ ਰਿਕੁਆਇਰਮੈਂਟ ਇਹਦੇ ਵਿੱਚ ਦੱਸੀਆਂ ਜਾਂਦੀਆਂ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਬੰਦਾ ਅਪਲਾਈ ਕਰ ਰਿਹਾ ਉਹ ਸਿਰਫ ਪਾਸਪੋਰਟ ਰੀਨਿਊ ਕਰਾ ਸਕਦਾ। ਜੇ ਉਹਨੇ ਨਾਂ ਚੇਂਜ ਕਰਾਉਣਾ, ਜੈਂਡਰ ਚੇਂਜ ਕਰਾਉਣਾ, ਡੇਟ ਚੇਂਜ ਕਰਨੀ ਹੈ, ਡੇਟ ਆਫ ਬਰਥ ਜਾਂ ਕੁਝ ਪਲੇਸ ਆਫ ਬਰਥ ਕਰਨੀ, ਉਹਦੇ ਲਈ ਉਹਨੂੰ ਸੈਪਰੇਟ ਐਪਲੀਕੇਸ਼ਨ ਦੇਣੀ ਪਊਗੀ। ਦੂਜਾ ਇਹ ਆ ਕਿ ਜੇ ਤੁਸੀਂ ਇੰਟਰਨੈਸ਼ਨਲੀ ਜਿਹੜੇ ਘੱਟੋ ਘੱਟ 8 ਹਫ਼ਤਿਆਂ ਲਈ ਟਰੈਵਲ ਨਹੀਂ ਕਰਨੇ ਹੋਣੇ ਚਾਹੀਦੇ ਜਦੋਂ ਤੁਸੀਂ ਆਪਣੀ ਐਪਲੀਕੇਸ਼ਨ ਸਬਮਿਟ ਕਰਦੇ ਆ। ਦੂਜਾ, ਪਾਸਪੋਰਟ ਰੀਨਿਊ ਹੋ ਸਕਦਾ ਜੇ ਤੁਹਾਡਾ ਪਾਸਪੋਰਟ ਗਵਾਚ ਗਿਆ, ਚੋਰੀ ਹੋ ਗਿਆ, ਡੈਮੇਜ ਹੋ ਗਿਆ ਜਾਂ ਕੋਈ ਹੋਰ ਗੱਲਬਾਤ ਹੋ ਗਈ, ਉਸ ਮਾਮਲੇ ਦੇ ਵਿੱਚ ਆਨਲਾਈਨ ਅਪਲਾਈ ਨਹੀਂ ਕੀਤਾ ਜਾ ਸਕਦਾ। ਦੂਜਾ ਇਹ, ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਤੋਂ ਤੁਸੀਂ ਪੇ ਕਰ ਸਕਦੇ ਆ ਜਾਂ ਜਿਹੜਾ ਆਟੋਮੇਟਿਡ ਕਲੀਅਰਿੰਗ ਹਾਊਸ ਪੇਮੈਂਟ ਆ ਉਹਦੇ ਨਾਲ, ਤੇ ਤੁਸੀਂ ਆਪਣੀ ਜਿਹੜੀ ਡਿਜੀਟਲ ਪਾਸਪੋਰਟ ਸਾਈਜ਼ ਫੋਟੋ ਆ ਜੇਪੈਗ ਦੇ ਫਾਰਮੈਟ ਦੇ ਵਿੱਚ ਉਹ ਤੇ ਅਪਲੋਡ ਕਰ ਸਕਦੇ ਆ ਤੇ ਜਿਹੜੀ ਪਾਸਪੋਰਟ ਤੁਹਾਡਾ ਇਸ਼ੂ ਕਰ ਦਿੱਤਾ ਜਾਊਗਾ 9 ਤੋਂ ਲੈ ਕੇ ਜਿਹੜੇ 15 ਸਾਲਾਂ ਦੇ ਲਈ ਤੇ ਐਪਲੀਕੇਸ਼ਨ ਡੇਟ ਜਿਹੜੀ ਤੁਹਾਡੀ ਮਤਲਬ ਜਦੋਂ ਵੀ ਇਹ ਹੁੰਦੀ ਆ ਤੇ ਰਿਕੁਆਇਰਮੈਂਟ ਇਹਦੀਆਂ ਬਾਕੀ ਇਹਦੇ 'ਚ ਦੱਸੀਆਂ ਗਈਆਂ। ਕੁਦਰਤੀ ਤੌਰ ਦੇ ਉੱਤੇ ਇਹਦੇ ਨਾਲ ਲੋਕਾਂ ਨੂੰ ਵੱਡਾ ਫਰਕ ਪਊਗਾ। ਅਫੀਸ਼ੀਅਲ ਜਿਹੜੇ ਉਹ ਇਹ ਜਿਹੜੀ ਪਬਲਿਕ ਟੈਸਟਿੰਗ ਉਹ ਕਰ ਰਹੇ ਆ ਕਿ ਕੁਝ ਮਹੀਨਿਆਂ ਦੇ ਵਿੱਚ, ਪਰ ਹੁਣ ਕਹਿੰਦੇ ਆ ਕਿ ਉਹ ਉਹਨਾਂ ਨੇ ਸਪੈਸੀਫਾਈ ਨਹੀਂ ਕੀਤਾ ਕਿ ਐਪਲੀਕੇਸ਼ਨ ਜਿਹੜੀਆਂ ਹਰ ਰੋਜ਼ ਕਿਸ ਤਰੀਕੇ ਦੇ ਨਾਲ ਐਕਸੈਪਟ ਕੀਤੀਆਂ ਜਾਣਗੀਆਂ। ਪਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਰਾਹਤ ਦੀ ਖਬਰ ਆ, ਜਿਹੜੇ ਬਹੁਤ ਇੱਕ ਵੱਡਾ ਵਰਗ ਆ ਲੋਕਾਂ ਦਾ ਇਹਦੇ ਵਿੱਚ ਜਿਹੜਾ ਉਹ ਨਿਕਲ ਸਕਦਾ ਤੇ ਉਹਨਾਂ ਨੂੰ ਇਹਦਾ ਫਾਇਦਾ ਹੋ ਸਕਦਾ। ਅਗਲੀ ਗੱਲਬਾਤ ਦੋਸਤੋ, ਫੈਡਰਲ ਰਿਜ਼ਰਵ ਦਾ ਜਿਹੜਾ ਕੱਲ੍ਹ ਦਾ ਫੈਸਲਾ ਆਇਆ, ਇਹਨਾਂ ਨੇ ਆਪਣੇ ਇੰਟਰਸਟ ਰੇਟ ਉਨੇ ਹੀ ਰੱਖੇ ਆ ਜਿੰਨੇ ਇਹਨਾਂ ਦੇ ਸੀਗੇ, ਉਹਨੂੰ ਘਟਾਇਆ ਨਹੀਂ ਨਾ ਵਧਾਇਆ। ਵਧਾਉਣਾ ਤੇ ਕੀ ਸੀ, ਗੱਲਬਾਤ ਇਸ ਵੇਲੇ ਚੱਲ ਰਹੀ ਸੀ ਘਟਾਉਣ ਦੀ। ਅਮਰੀਕਾ ਨੇ ਐਲਾਨ ਕੀਤਾ ਸੀ ਵੀ ਇਸ ਸਾਲ ਦੇ ਵਿੱਚ ਤਿੰਨ ਕੱਟ ਲਾਉਣੇ ਆ ਅਸੀਂ ਤੇ 1% ਦੇ ਨੇੜੇ ਤੇੜੇ ਜਿਹੜੇ ਵਿਆਜ ਦਰ ਆ ਉਹ ਥੱਲੇ ਲੈ ਆਉਣੇ ਆ। ਹੁਣ ਜਿਹੜੀ ਇਨਫਲੇਸ਼ਨ ਆ ਉਹ ਥੋੜ੍ਹੀ ਜਿਹੀ ਬੈਟਰ ਹੋ ਰਹੀ ਆ, ਪਰ ਜਿਹੜੀਆਂ ਕੁਝ ਪ੍ਰਾਈਸਸ ਨੇ ਉਹ ਹਜੇ ਵੀ ਤੇਜ਼ੀ ਦੇ ਨਾਲ ਜਿਹੜੇ ਵਧ ਰਹੇ ਆ ਨਾਰਮਲ ਨਾਲੋਂ। ਇਕਨੋਮੀ ਸਲੋ ਡਾਊਨ ਹੋਈ ਆ, ਪਰ ਇੰਨੀ ਜ਼ਿਆਦਾ ਨਹੀਂ ਹੋਈ ਕਿ ਫੈਡਰਲ ਰਿਜ਼ਰਵ ਇੰਟਰਸਟ ਰੇਟ ਘਟਾ ਦੇਵੇ। ਇਹਦਾ ਮਤਲਬ ਇਹ ਆ ਕਿ ਹੁਣ ਇੱਕ ਚਿੰਤਾ ਵਾਲੀ ਗੱਲ ਵੀ ਆ, ਚਿੰਤਾ ਵਾਲੀ ਗੱਲ ਕੈਨੇਡਾ ਦੇ ਲਈ ਵੀ ਆ। ਕੱਲ੍ਹ ਭਾਵੇਂ ਫੈਸਲਾ ਆਇਆ, ਉਹ ਤੋਂ ਬਾਅਦ ਜਿਹੜੇ ਆਰਥਿਕ ਮਾਹਰ ਨੇ ਇਹਦੇ ਬਾਰੇ ਆਪਣੀਆਂ ਆਪਣੀਆਂ ਟਿੱਪਣੀਆਂ ਦੇ ਰਹੇ ਆ। ਕੈਨੇਡਾ ਆਮ ਤੌਰ ਦੇ ਉੱਤੇ ਅਮਰੀਕਾ ਨੂੰ ਫੋਲੋ ਕਰਦਾ। ਕੈਨੇਡਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਅੰਦਾਜ਼ਾ ਲਾਇਆ ਜਾ ਰਿਹਾ ਵੀ ਇਹ ਹੋਰ ਇੰਟਰਸਟ ਰੇਟ ਘਟਾਉਣਗੇ। ਜੇ ਇਹ ਘਟਾ ਦਿੰਦੇ ਆ ਤੇ ਅਮਰੀਕਾ ਨੇ ਹੁਣ ਸਟੈਡੀ ਰੱਖਿਆ, ਇਹਨਾਂ ਨੇ ਘਟਾਏ ਨਹੀਂ, ਤੇ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਵਿੱਚ ਜੇ ਨਾ ਘਟਾਉਣ, ਉਹਦਾ ਜਦੋਂ ਡਾਲਰ ਦਾ ਅਮਰੀਕਾ ਤੇ ਕੈਨੇਡਾ ਦਾ ਜਿਹੜਾ ਇਹਦੇ ਵਿੱਚ ਫਰਕ ਪੈਂਦਾ ਤੇ ਇਹਦਾ ਵੀ ਉਲਟਾ ਕੈਨੇਡਾ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਆ। ਸੋ ਹੁਣ ਜਿਹੜਾ ਰੇਟ ਕੱਟ ਆ, ਉਹਨਾਂ ਨੇ ਫੈਡਰਲ ਨੇ ਕਿਹਾ ਕਿ ਅਸੀਂ ਰੇਟ ਕੱਟ ਹਾਈ ਇੰਟਰਸਟ ਰੇਟ ਦੇ ਉੱਤੇ ਇਸ ਸਾਲ ਇੰਨਾ ਨਹੀਂ ਕਰ ਰਹੇ, ਜਾਂ ਅਸੀਂ 2024 ਦੇ ਸਿਰਫ ਇੱਕ ਕੱਟ ਹੋਰ ਜਿਹੜਾ ਅਸੀਂ ਮੰਨ ਕੇ ਚੱਲ ਰਹੇ ਹਾਂ ਕਿ ਇੱਕ ਕੱਟ ਜਿਹੜਾ ਹੋਰ ਆ ਉਹ ਲੱਗੂਗਾ। ਹੁਣ ਇਹ ਜਿਹੜੀ ਗੱਲਬਾਤ ਆ ਇਹ ਕਾਫੀ ਜਿਹੜੀ ਵੱਖਰੇ ਤਰੀਕੇ ਦੀ ਆ ਕਿ ਉਹ ਜਿਹੜਾ ਇਸ ਗੱਲ ਦੇ ਉੱਤੇ ਫਰਕ ਕੁਦਰਤੀ ਤੌਰ ਦੇ ਉੱਤੇ ਜ਼ਿਆਦਾ। ਇਨਫਲੇਸ਼ਨ ਤੇ ਜੌਬ ਮਾਰਕੀਟ ਦਾ ਇਹਦੇ ਨਾਲ ਬਹੁਤ ਨੇੜੇ ਦਾ ਸੰਬੰਧ ਆ। ਜਿਹੜੀ ਸਟਰੋਂਗ ਜੌਬ ਮਾਰਕੀਟ ਤੇ ਸਲੋ ਜਿਹੜੀ ਪ੍ਰੋਗਰੈਸ ਆ ਉਹ ਇਨਫਲੇਸ਼ਨ ਦੇ ਨਾਲ ਜਿਹੜੀ ਉਸ ਤਰ੍ਹਾਂ ਹੋ ਰਹੀ ਆ, ਤੇ ਫੈਡਰਲ ਰਿਜ਼ਰਵ ਜਿਹੜਾ ਆ ਇਸ ਗੱਲ ਦੇ ਲਈ ਬਹੁਤ ਸੁਚੇਤ ਆ ਕਿ ਕਿੱਥੇ ਰੇਟ ਕੱਟ ਕਰਨਾ ਆ। ਜਿਹੜੀ ਫੈਡ ਚੇਅਰ ਦੀ ਸਟੇਟਮੈਂਟ ਆ, ਜੋਮ ਪਾਵਲ ਜਿਹੜੇ ਨੇ, ਉਹਨਾਂ ਨੇ ਇਹ ਕਿਹਾ ਆ ਕਿ ਇਹ ਲੰਬਾ ਸਮਾਂ ਇਹਦੇ ਲਈ ਲੱਗੂਗਾ ਐਨਫ ਰੇਟ ਰਿਡਿਊਸ ਕਰਨ ਦੇ ਲਈ। ਅੰਦਾਜ਼ਤ ਇਹ ਆ ਵੀ ਅਗਲੇ ਸਾਲ ਦਸੰਬਰ ਤੱਕ, ਯਾਨੀ ਕਿ 2025 ਦਸੰਬਰ ਤੱਕ ਜਿੰਨੇ ਇੰਟਰਸਟ ਰੇਟ ਹੋਣਾ ਅੱਧੇ ਰਹਿ ਜਾਣੇ ਆ। ਪਰ ਜਿਹੜੀ ਇਹ ਸਿਗਨਲ ਅਮਰੀਕਾ ਨੇ ਦਿੱਤਾ ਆ, ਇਹ ਗੱਲਬਾਤ ਕਿਤੇ ਗੜਬੜ ਵੀ ਹੋ ਸਕਦੀ ਹੈ, ਨਹੀਂ ਵੀ ਇਦਾਂ ਹੋ ਸਕਦਾ। ਤੇ ਜੇ ਇਦਾਂ ਹੋ ਗਿਆ ਕਿ ਇੰਟਰਸਟ ਰੇਟ ਉਹਦੇ ਨਾ ਘਟੇ, ਲੋਕਾਂ ਦਾ ਕਚੂੰਬਰ ਨਿਕਲਿਆ ਪਿਆ ਤੇ ਗੱਲਬਾਤ ਹੋਰ ਜ਼ਿਆਦਾ ਜਿਹੜੀ ਆ ਮੁਸ਼ਕਲ ਹੋ ਜਾਣੀ ਆ। ਹੁਣ ਟਾਈਮਿੰਗ ਜਿਹੜੀ ਆ ਰੇਟ ਕੱਟ ਦੇ ਲਈ, ਬਹੁਤ ਸਾਰੇ ਲੋਕ ਜਿਹੜੇ ਆ ਰੇਟ ਕੱਟ ਦੇ ਲਈ ਸਤੰਬਰ ਜਾਂ ਦਸੰਬਰ ਮੰਨ ਰਹੇ ਆ, ਪਰ ਇਹਦੇ ਤੋਂ ਪਹਿਲਾਂ ਉਹ ਕਹਿੰਦੇ ਰੇਟ ਕੱਟ ਨਹੀਂ ਲੱਗਣਾ। ਹੁਣ ਜਿੰਨੀਆਂ ਵੀ ਇਹਨਾਂ ਦੀਆਂ ਫੈਡਰਲ ਰਿਜ਼ਰਵ ਦੀਆਂ ਮੀਟਿੰਗਾਂ ਰਹਿ ਗਈਆਂ ਆ, ਇਹਦੇ ਵਿੱਚ ਕੁਝ ਲੋਕ ਤਾਂ ਕਹਿੰਦੇ ਵੀ ਤੁਸੀਂ ਪਹਿਲਾਂ ਤਾਂ ਆਸ ਹੀ ਨਾ ਕਰੋ, ਦਸੰਬਰ 'ਚ ਜਾਂਦੇ ਜਾਂਦੇ ਹੋ ਸਕਦਾ ਇੱਕ ਰੇਟ ਕੱਟ ਇਹ ਲਾ ਦੇਣ, ਪਰ ਵੱਧ ਤੋਂ ਵੱਧ ਸਤੰਬਰ 'ਚ, ਉਹ ਤੋਂ ਪਹਿਲਾਂ ਨਹੀਂ। ਪਰ ਲੋਕ ਆਸ ਕਰ ਰਹੇ ਸੀ ਕਿ ਜੂਨ ਵਾਲੀ ਮੀਟਿੰਗ ਦੇ ਵਿੱਚ ਹੀ ਰੇਟ ਕੱਟ ਕੀਤਾ ਜਾਊਗਾ। ਦੂਜੀ ਜਿਹੜੀਆਂ ਇਕਨੋਮਿਕ ਪ੍ਰੋਜੈਕਸ਼ਨਸ ਨੇ, ਜਿਹੜੇ ਫੈਡਰਲ ਰਿਜ਼ਰਵ ਦੇ ਅਫੀਸ਼ੀਅਲਸ ਨੇ ਉਹ ਕਰਦੇ ਆ ਕਿ ਉਹ ਇਹ ਗੱਲ ਦਾ ਅੰਦਾਜ਼ਾ ਲਾ ਰਹੇ ਆ ਕਿ ਇਸ ਈਅਰ ਐਂਡ ਤੱਕ ਸਿਰਫ ਇੱਕ ਰੇਟ ਕੱਟ ਲੱਗੂਗਾ ਔਰ ਲੱਗਦਾ ਕਿ 0.25 ਬੇਸਿਸ ਪੁਆਇੰਟ ਦਾ ਹੋਊਗਾ ਤੇ ਲੰਬੀ ਚੌੜੀ ਗੱਲਬਾਤ ਨਹੀਂ ਹੋਣੀ। ਕੁਝ ਜਿਹੜੀਆਂ ਇੰਪਰੂਵਮੈਂਟਸ ਹੈਗੀਆਂ ਜਿਹੜੀਆਂ ਹਾਊਸਿੰਗ ਦੇ ਵਿੱਚ ਜਾਂ ਜਿਹੜੇ ਮੈਡੀਕਲ ਕੇਅਰ ਦੇ ਵਿੱਚ ਆ, ਹਜੇ ਵੀ ਵੱਧ ਰਹੀਆਂ ਆ ਤੇ ਓਵਰਆਲ ਇਨਫਲੇਸ਼ਨ ਜਿਹੜੀ ਉਹ ਕਾਫੀ ਇਹਦੇ ਨਾਲ ਹਾਈ ਚਲੇ ਜਾਂਦੀ ਹੈ। ਸੋ ਹੁਣ ਇਹਦਾ ਇੰਪੈਕਟ ਰਾਜਨੀਤੀ ਦੇ ਉੱਤੇ ਵੀ ਪਊਗਾ। ਜਿਹੜੀਆਂ ਜ਼ਿਆਦਾ ਹਾਈ ਪ੍ਰਾਈਸਸ ਨੇ ਇਹ ਉਹ ਪ੍ਰੈਜ਼ੀਡੈਂਟ ਬਾਈਡਨ ਦੀ ਰੀ-ਇਲੈਕਸ਼ਨ ਕੈਂਪੇਨ ਦੇ ਵਿੱਚ ਇੱਕ ਵੱਡਾ ਇਸ਼ੂ ਬਣ ਸਕਦੇ ਆ, ਕਿਉਂਕਿ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਸ਼ੁਰੂ ਤੋਂ ਕ੍ਰਿਟਿਸਾਈਜ਼ ਕਰਦੇ ਆ ਰਹੇ ਆ ਕਿ ਇਸ ਵੇਲੇ ਦੀ ਜਿਹੜੀ ਇਕਨੋਮਿਕ ਸਿਚੁਏਸ਼ਨ ਆ, ਇਹਦੇ ਲਈ ਜੋ ਬਾਈਡਨ ਜ਼ਿੰਮੇਵਾਰ ਆ, ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਇਹ ਇਹਦੇ ਲਈ ਜ਼ਿੰਮੇਵਾਰ ਆ। ਤੇ ਜੇ ਸੱਚਮੁੱਚ, ਹਾਲਾਂਕਿ ਇਹਦੇ ਉੱਤੇ ਜੋ ਬਾਈਡਨ ਦਾ ਆਪਣਾ ਗੱਲਬਾਤ ਓਨੀ ਜ਼ਿਆਦਾ ਹੋ ਸਕਦੀ ਹੈ, ਪਰ ਦੁਨੀਆ ਪੱਧਰ ਦੇ ਉੱਤੇ ਹਾਲਾਤ ਇਸ ਤਰ੍ਹਾਂ ਦੇ ਬਣੇ ਆ ਕਿ ਸਾਰੇ ਪਾਸੇ ਇੰਟਰਸਟ ਰੇਟ ਹਾਈ ਗਏ ਆ। ਕੀ ਕੈਨੇਡਾ, ਕੀ ਯੂਰਪ, ਕੀ ਯੂਕੇ, ਸਾਰੀਆਂ ਥਾਵਾਂ ਦੇ ਉੱਤੇ ਇੰਟਰਸਟ ਰੇਟ ਉੱਤੇ ਨੂੰ ਗਏ ਆ ਤੇ ਇਹਦੇ ਵਿੱਚ ਕਿਸੇ ਦਾ ਕਸੂਰ ਕੋਈ ਨਹੀਂ। ਪਰ ਇਸ ਵੇਲੇ ਪੋਲੀਟੀਕਲੀ ਇਹਦਾ ਫਾਇਦਾ ਹੋਊਗਾ ਡੋਨਲਡ ਟਰੰਪ ਨੂੰ ਜੇ ਇੰਟਰਸਟ ਰੇਟ ਕੱਟ ਨਹੀਂ ਕੀਤੇ ਜਾਂਦੇ, ਤੇ ਜਿਹਦੀ ਆਸ ਆ ਵੀ ਇੱਕ ਅੱਧਾ ਕੱਟ ਹੀ ਐਤਕੀ ਲੱਗਣਾ ਆ। ਤੇ ਜੇ ਨਵੰਬਰ ਤੱਕ ਕੋਈ ਕੱਟ ਵੀ ਨਹੀਂ ਲੱਗਦਾ, ਜਿੱਦਾਂ ਹੁਣ ਕਹਿ ਰਿਹਾ ਵੀ ਜਾਂ ਤਾਂ ਸਤੰਬਰ 'ਚ ਲੱਗ ਸਕਦਾ ਜਾਂ ਦਸੰਬਰ 'ਚ ਲੱਗੂਗਾ, ਤੇ ਜੇ ਨਵੰਬਰ ਤੱਕ ਕੱਟ ਲੱਗਦਾ ਹੀ ਕੋਈ ਨਹੀਂ ਤੇ ਫਿਰ ਸਿੱਧੀ ਸਿੱਧੀ ਗੱਲ ਆ ਵੀ ਇਹਦਾ ਨੁਕਸਾਨ ਸਿੱਧਾ ਜੋ ਬਾਈਡਨ ਨੂੰ ਹੋਊਗਾ। ਲੋਕ ਜਿਹੜੇ ਆ ਉਹ ਲਗਭਗ ਇਸ ਗੱਲ ਦੇ ਆਲੇ ਦੁਆਲੇ ਹੀ ਸੋਚਦੇ ਆ ਵੀ ਜਿਹੜੀ ਵੀ ਅੱਜ ਦੀ ਆਰਥਿਕ ਹਾਲਤ ਆ, ਇਹਦੇ ਲਈ ਜ਼ਿੰਮੇਵਾਰ ਵੱਡੇ ਪੱਧਰ ਦੇ ਉੱਤੇ ਹੁਣ ਦੇ ਰਾਸ਼ਟਰਪਤੀ ਆ। ਕੀ ਜਿਹੜੀ ਸਪਲਾਈ ਚੇਨ ਦੇ ਵਿੱਚ ਗੜਬੜ ਆ, ਕੀ ਪਿੱਛੇ ਹੋਇਆ ਆ। ਸੋ ਫੈਡਰਲ ਰਿਜ਼ਰਵ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਵੀ ਧੁੰਦਲੀ ਜਿਹੀ ਤਸਵੀਰ ਪੇਸ਼ ਕੀਤੀ ਹੈ ਇਸ ਵੇਲੇ ਇੰਟਰਸਟ ਰੇਟ ਕੱਟ ਕਰਨ ਦੀ, ਤੇ ਇਹ ਕਿਹਾ ਵੀ ਇੱਕ ਟ੍ਰਿਮ ਜਿਹੜਾ ਆ 2024 ਦੇ ਵਿੱਚ ਇੱਕੋ ਹੀ ਹੋਣਾ ਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾਊਗਾ, ਕੀ ਇਹਦਾ ਕੀਤਾ ਜਾਊਗਾ, ਇਹ ਇੱਕ ਬੜਾ ਦਿਲਚਸਪੀ ਵਾਲਾ ਮਾਮਲਾ ਹੋਏਗਾ। ਪਰ ਲੋਕ ਇਸ ਵੇਲੇ ਥੋੜ੍ਹੇ ਜਿਹੇ ਡਰੇ ਪਏ ਆ ਕਿ ਰੇਟ ਕੱਟ ਇਹਨਾਂ ਨੇ ਕੀਤਾ ਕੋਈ ਨਹੀਂ, ਕੱਲ੍ਹ ਨੂੰ ਕੋਈ ਇਦਾਂ ਦੀ ਗੱਲਬਾਤ ਹੋ ਗਈ ਦੁਨੀਆ ਪੱਧਰ ਦੇ ਉੱਤੇ ਕਿ ਜਿਹਦੇ ਨਾਲ ਮਹਿੰਗਾਈ ਵਧਣੀ ਸ਼ੁਰੂ ਹੋ ਗਈ, ਕੋਈ ਕਰੂਡ ਆਇਲ ਦੀ ਸਮੱਸਿਆ, ਕੋਈ ਉਧਰ ਯੂਕਰੇਨ ਰੂਸ ਵਾਲਾ ਰੌਲਾ, ਕੋਈ ਹੋਰ ਰੌਲਾ ਪੈ ਗਿਆ, ਤੇ ਜੇ ਫਿਰ ਰੇਟ ਘਟੇ ਨਾ ਤੇ ਫਿਰ ਲੋਕਾਂ ਦੀ ਹਾਲਤ ਜਿਹੜੀ ਆ ਉਹ ਮਾੜੀ ਹੋ ਜੂਗੀ, ਗੱਲਬਾਤ ਜਿਹੜੀ ਰਿਸੈਸ਼ਨ ਵੱਲ ਨੂੰ ਫੇਰ ਤੁਰਨ ਲੱਗ ਜਾਂਦੀ ਹੈ। ਪਰ ਕੈਨੇਡਾ ਦਾ ਰੇਟ ਕੱਟ ਜਿਹੜਾ ਕੁਦਰਤੀ ਤੌਰ ਤੇ ਦੱਸਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਰੇਟ ਕੱਟ ਆ ਉਹ ਦੇਖਣੇ ਪੈਣਗੇ। ਅਗਲੀ ਗੱਲਬਾਤ ਜਿਹੜੀ ਡੋਨਲਡ ਟਰੰਪ ਦੇ ਬਾਰੇ ਆ। ਡੋਨਲਡ ਟਰੰਪ ਬਾਰੇ ਇਸ ਵੇਲੇ ਜਦੋਂ ਦੀ ਸਜ਼ਾ ਇਹਨਾਂ ਨੂੰ ਸੁਣਾਈ ਜਾਣੀ, ਹਾਲਾਂਕਿ ਪਰ ਜਦੋਂ ਦੀ ਇਹਨਾਂ ਨੂੰ ਇਹ ਕਨਵਿਕਟ ਕੀਤਾ ਗਿਆ, ਉਸ ਦਿਨ ਦੀ ਚਰਚਾ ਇਹ ਚੱਲਦੀ ਆ ਵੀ ਕੀ ਡੋਨਲਡ ਟਰੰਪ ਜੇਲ੍ਹ 'ਚ ਜਾਣਗੇ। ਇਹਦੇ ਬਾਰੇ ਹੁਣ ਕਿਸੇ ਨੂੰ ਪਤਾ ਨਹੀਂ। ਲੋਕ ਆਪਣੇ ਆਪਣੇ ਅੰਦਾਜ਼ੇ ਲਾ ਰਹੇ, ਜਿਹੜੇ ਰਾਜਨੀਤਿਕ ਮਾਹਰ ਨੇ ਆਪਣੇ ਆਪਣੇ ਅੰਦਾਜ਼ੇ ਲਾ ਰਹੇ। ਡੋਨਲਡ ਟਰੰਪ ਜਿਹੜੇ ਨੇ ਪਹਿਲੇ ਰਾਸ਼ਟਰਪਤੀ, ਸਾਬਕਾ ਰਾਸ਼ਟਰਪਤੀ ਮਾਫੀ ਚਾਹੁੰਦੇ, ਹੋ ਸਕਦੇ ਅਮਰੀਕਾ ਦੇ ਜਿਹੜੇ ਜੇਲ੍ਹ ਜਾਣਗੇ। ਹਾਲਾਂਕਿ ਬਹੁਤ ਕੁਝ ਇਹੋ ਜਿਹਾ ਹੋਇਆ ਜਿਹੜਾ ਪਹਿਲੀ ਵਾਰੀ ਡੋਨਲਡ ਟਰੰਪ ਵੇਲੇ ਹੀ ਹੋਇਆ, ਪਰ ਇਹ ਵੀ ਇੱਕ ਨਵੀਂ ਗੱਲ ਹੋਊਗੀ ਕਿ ਜੇਲ੍ਹ ਦੇ ਵਿੱਚ ਕੋਈ ਸਾਬਕਾ ਰਾਸ਼ਟਰਪਤੀ ਅਮਰੀਕਾ ਦਾ ਸਿੱਟਿਆ ਗਿਆ ਹੋਵੇ, ਪਹਿਲੀ ਵਾਰੀ ਹੋਊਗਾ। 34 ਜਿਹੜੇ ਫੈਲੋਨੀ ਕਾਊਂਟਸ ਜਿਹੜੇ ਬਿਜ਼ਨਸ ਰਿਕਾਰਡ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਦੇ ਵਿੱਚ ਹੋਏ ਆ। ਐਕਸਪਰਟ ਇਸ ਗੱਲ ਦੇ ਉੱਤੇ ਦੋ ਤਰੀਕੇ ਨਾਲ ਸੋਚ ਰਹੇ ਆ ਕਿ ਵੀ ਉਹਦੇ ਚਾਂਸ ਬਹੁਤ ਘੱਟ ਆ ਕਿ 2024 ਦੇ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਕੋਈ ਜੇਲ੍ਹ ਜਾਣਾ ਜਾਂ ਨਾ ਜਾਣ ਦਾ ਫੈਸਲਾ ਹੋਊਗਾ, ਪਰ ਸੰਭਵ ਵੀ ਹੈਗਾ। ਦੂਜੀ ਗੱਲਬਾਤ ਵੀ ਹੈਗੀ ਹੈ। ਜਿਹੜਾ ਜੱਜ ਦਾ ਡਿਸੀਜਨ ਆ, ਜੱਜ ਜੌਨ ਮਰਚਨ, ਉਹਨਾਂ ਨੇ ਕਿਹਾ ਕਿ ਪ੍ਰਿਜ਼ਨ ਟਾਈਮ ਜਿਹੜਾ ਆ ਉਹ ਨੇਚਰ ਆਫ ਕ੍ਰਾਈਮ, ਕ੍ਰਾਈਮ ਕਿੱਦਾਂ ਦਾ ਆ ਜਾਂ ਟਰੰਪ ਦਾ ਬਿਹੇਵੀਅਰ ਕੀ ਆ, ਉਹਦੇ ਉੱਤੇ ਆਧਾਰਿਤ ਹੋਊਗਾ। ਦੂਜੀ ਜਿਹੜੀ 14 ਐਕਸਪਰਟ ਨੇ, ਓਪੀਨੀਅਨ ਜਿਹੜੀ ਆ ਉਹ ਮਿਕਸਡ ਆ ਇਹਦੇ ਵਿੱਚ। ਪੰਜ ਕਹਿੰਦੇ ਆ ਕਿ ਲਗਭਗ ਤੈਅ ਆ 14 ਦੇ ਵਿੱਚੋਂ ਵੀ ਡੋਨਲਡ ਟਰੰਪ ਜੇਲ੍ਹ 'ਚ ਜਾਣਗੇ। ਸੱਤ ਕਹਿੰਦੇ ਆ ਕਿ ਇਹ ਬਹੁਤ ਘੱਟ ਚਾਂਸ ਆ ਕਿ ਜੇਲ੍ਹ ਜਾਣਗੇ। ਦੋ ਜਿਹੜੇ ਆ ਉਹ ਅਨਸ਼ੋਰ ਨੇ ਇਹਦੇ ਉੱਤੇ, ਉਹ ਕਹਿੰਦੇ ਸਾਨੂੰ ਨਹੀਂ ਪਤਾ ਇਹਦੇ ਬਾਰੇ। ਹੁਣ ਪ੍ਰੋਸੈਸ ਕੀ ਹੈ? ਜੇ ਸਜ਼ਾ ਹੋ ਵੀ ਜਾਂਦੀ ਆ ਤਾਂ ਜਿਹੜੇ ਡੋਨਲਡ ਟਰੰਪ ਨੇ, ਜੇ ਸਜ਼ਾ ਹੋ ਵੀ ਜਾਂਦੀ ਆ, ਇਹ ਜੇਲ੍ਹ ਦੇ ਵਿੱਚ ਨਹੀਂ ਜਾਣਗੇ ਜਿੰਨਾ ਚਿਰ ਜਿਹੜੀ 2024 ਤੱਕ ਇਲੈਕਸ਼ਨ ਨਹੀਂ ਹੁੰਦੀ, ਕਿਉਂਕਿ ਅਪੀਲ ਕਰ ਸਕਦੇ ਆ। ਹੁਣ ਕ੍ਰਾਈਮ ਕਿੱਡਾ ਵੱਡਾ, ਇਹਦੀ ਸਿਵੀਅਰਟੀ ਕੀ ਆ, ਜਿਹੜਾ ਜੁਰਮ ਇਹਨਾਂ ਨੇ ਕੀਤਾ ਆ। ਸੋ ਪ੍ਰੋਸੀਕਿਊਟਰ ਇਸ ਗੱਲ ਦੇ ਉੱਤੇ ਵੀ ਆਰਗੂ ਕਰਦੇ ਆ ਕਿ ਇਹਨਾਂ ਦਾ ਜਿਹੜਾ ਕ੍ਰਾਈਮ ਆ ਸੀਰੀਅਸ ਆ ਤੇ ਇਹਨੂੰ ਉਹ ਜਿਹੜਾ ਕਹਿ ਲਓ ਕਿ ਸਬਵਰਜਨ ਆਫ ਡੈਮੋਕ੍ਰੇਸੀ ਕਹਿ ਰਹੇ ਆ। ਜੱਜ ਦੀ ਓਪੀਨੀਅਨ ਇਹਦੇ ਵਿੱਚ ਕੀ ਆ ਕਿ ਜੱਜ ਕਈ ਫੈਕਟਰ ਨੂੰ ਆਪਣੇ ਧਿਆਨ ਦੇ ਵਿੱਚ, ਕਈ ਤੱਥਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖੂਗਾ ਡੋਨਲਡ ਟਰੰਪ ਨੂੰ ਸਜ਼ਾ ਸੁਣਾਉਣ ਵੇਲੇ। ਉਹਦੀ ਉਮਰ, ਪਹਿਲੀ ਵਾਰੀ ਦਾ ਆਫੈਂਡਰ ਸਟੇਟਸ ਕਿ ਇਹਨਾਂ ਨੇ ਪਹਿਲਾਂ ਕਦੇ ਇਦਾਂ ਦਾ ਕੰਮ ਨਹੀਂ ਕੀਤਾ। ਦੂਜਾ ਕਿਉਂਕਿ ਕ੍ਰਾਈਮ ਜਿਹੜਾ ਉਹ ਵਾਇਲੈਂਟ ਨਹੀਂ ਆ, ਕ੍ਰਾਈਮ ਦੀ ਨੇਚਰ ਨਾਨ ਵਾਇਲੈਂਟ ਆ। ਸੋ ਜਿਹੜੀ ਪਿਛਲੇ ਕੇਸਾਂ ਦਾ ਕੰਪੈਰੀਜ਼ਨ ਵੀ ਹੋਊਗਾ। ਲਗਭਗ ਇਦਾਂ ਦੇ ਸਿਮਿਲਰ ਕੇਸ ਜਿਹੜੇ ਆ, ਉਹ ਦੱਸਦੇ ਆ ਕਿ ਪ੍ਰਿਜ਼ਨ ਜਿਹੜੀ ਆ ਉਹ ਪੋਸੀਬਲ ਆ, ਪਰ ਹਰ ਇੱਕ ਕੇਸ ਜਿਹੜਾ ਉਹ ਯੂਨੀਕ ਆ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਕੀ ਹੁੰਦਾ ਆ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਹੁੰਦਾ ਆ, ਇਹ ਹਜੇ ਤੱਕ ਤੈਅ ਨਹੀਂ ਹੋਇਆ। ਪਰ ਗੱਲ ਜਿਹੜੀ ਉਹ ਕਾਫੀ ਇਸ ਵੇਲੇ ਧਿਆਨ ਮੰਗਦੀ ਆ। ਜੱਜ ਜਿਹੜੇ ਆ ਉਹ ਇੰਪੋਜ਼ ਕਰ ਸਕਦੇ ਆ ਪ੍ਰਿਜ਼ਨ ਟਾਈਮ। ਜਿਹੜੇ ਮਾਹਰ ਨੇ ਇਸ ਗੱਲ ਦੇ, ਉਹ ਇਸ ਸਾਰੀ ਗੱਲਬਾਤ ਦੇ ਵਿੱਚ ਦੋ ਪਾਸਿਆਂ ਦੇ ਵਿੱਚ ਵੰਡੇ ਆ। ਕੁਝ ਕਹਿੰਦੇ ਹੋ ਸਕਦਾ ਹੈ, ਕੁਝ ਕਹਿੰਦੇ ਨਹੀਂ ਹੋ ਸਕਦਾ। ਪਰ ਜਿਹੜੀ ਇਹ ਨੈਕਸਟ ਮੰਥ ਜੋ ਕੁਝ ਹੋਣਾ ਆ, ਉਹਦੇ ਵਿੱਚ ਇਹ ਬਹੁਤ ਇਤਿਹਾਸਿਕ ਚੀਜ਼ ਹੋਊਗੀ। ਪਹਿਲੇ ਸਾਬਕਾ ਰਾਸ਼ਟਰਪਤੀ ਹੋ ਸਕਦੇ ਅਮਰੀਕਾ ਦੇ ਇਤਿਹਾਸ ਵਿੱਚ ਜਿਨ੍ਹਾਂ ਨੂੰ ਆਰਡਰ ਦਿੱਤਾ ਗਿਆ ਹੋਵੇ ਇਸ ਪ੍ਰਿਜ਼ਨ ਦਾ। ਤੇ ਨਿਊਯਾਰਕ ਹਸ਼ ਮਨੀ ਕੇਸ ਦੇ ਵਿੱਚ ਕਈ ਐਕਸਪਰਟ ਜਿਹੜੇ ਆ, ਉਹਨਾਂ ਨੇ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕਰਕੇ ਆਪਣੀ ਰਾਏ ਦੱਸੀ ਆ। ਤੇ ਮੋਟੀ-ਮੋਟੀ ਗੱਲ, ਇੱਕ ਤੇ ਸਵਾਲ ਇਹ ਪੈਦਾ ਹੁੰਦਾ ਵੀ ਉਹਨਾਂ ਨੂੰ ਸਜ਼ਾ ਹੋਊਗੀ ਕਿ ਨਹੀਂ ਹੋਊਗੀ। ਦੂਜਾ ਇਹਦੇ ਵਿੱਚ ਪੱਖ ਇਹ ਆ ਕਿ ਜੋ ਮਰਜ਼ੀ ਸਜ਼ਾ ਸੁਣਾ ਵੀ ਦਿੱਤੀ ਜਾਂਦੀ ਹੈ, ਅਗਲੇ ਮਹੀਨੇ ਕੁਝ ਹੋ ਵੀ ਜਾਂਦਾ ਤੇ ਨਵੰਬਰ ਦੀ ਇਲੈਕਸ਼ਨ ਤੋਂ ਪਹਿਲਾਂ ਜੇਲ੍ਹ 'ਚ ਨਹੀਂ ਜਾਂਦੇ ਇਹ। ਉਦੋਂ ਤੱਕ ਇਹਨਾਂ ਨੂੰ ਕੋਈ ਨਾ ਕੋਈ ਢੰਗ ਤਰੀਕਾ, ਅਪੀਲ, ਦਲੀਲ, ਕਈ ਢੰਗ ਤਰੀਕੇ ਕਾਨੂੰਨੀ ਹੈਗੇ ਆ ਵੀ ਉਹ ਤੋਂ ਗੱਲ ਅੱਗੇ ਚਲੇ ਜਾਊਗੀ। ਦੂਜੀ ਗੱਲ, ਜੇ ਨਵੰਬਰ ਤੱਕ ਇਹ ਜੇਲ੍ਹ ਨਹੀਂ ਜਾਂਦੇ, ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਮੁੜ ਕੇ ਜਿੱਤ ਜਾਂਦੇ, ਕੀ ਰਾਸ਼ਟਰਪਤੀ ਨੂੰ ਜੇਲ੍ਹ ਵਿੱਚ ਸਿੱਟਿਆ ਜਾ ਸਕਦਾ? ਫਿਰ ਹੋਰ ਇੱਕ ਕਾਨੂੰਨੀ ਅੜਚਨ ਜਿਹੜੀ ਆ ਉਹ ਇਸ ਮਾਮਲੇ ਦੇ ਵਿੱਚ ਆ ਜਾਂਦੀ ਆ। ਪਰ ਇਸ ਵੇਲੇ ਸਾਰੇ ਲੋਕ ਇਸ ਗੱਲਬਾਤ ਵੱਲ ਨਿਗਾਹ ਕਰ ਰਹੇ ਆ ਕਿ ਕੀ ਹੋਊਗਾ, ਕੀ ਇਹ ਸਜ਼ਾ ਜਿਹੜੀ ਹੈ ਸੁਣਾਈ ਜਾਊਗੀ ਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਜੇਲ੍ਹ ਜਾਣਗੇ ਜਾਂ ਨਹੀਂ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।